ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਇਹ ਮਾਲਕੀ ਦੇਖਣ ਬਾਰੇ ਆ ਵੀ ਕਈ ਖੇਵਟਾਂ ਵੱਡੀਆਂ ਹੁੰਦੀਆਂ ਨੇ, ਮਾਲਕੀ ਖਾਨੇ ਤੋਂ ਇਲਾਵਾ ਕੁਛ ਮਾਲਕੀ ਇੰਤਕਾਲਾਂ ਰਾਹੀਂ ਆਈ ਹੁੰਦੀ ਆ, ਕੁਛ ਖਾਨਾ ਕਾਸ਼ਤ 'ਚ ਹੁੰਦੀ ਆ। ਉਹ ਸਾਰੀ ਪੂਰੀ ਫੁੱਲ ਡਿਟੇਲ 'ਚ ਪ੍ਰੈਕਟੀਕਲ ਦਾ ਇਸ ਵੀਡੀਓ 'ਚ ਸਮਝਾਇਆ ਹੋਇਆ, ਕੱਲਾ ਕੱਲਾ ਪੁਆਇੰਟ ਧਿਆਨ ਨਾਲ ਸੁਣਿਓ ਤੇ ਸਮਝਿਓ। ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਆ, ਪਰ ਤੁਹਾਡੇ ਕੰਮ ਜ਼ਰੂਰ ਆਊਗੀ। ਇਹ ਵੀਡੀਓ ਮੈਂ ਥੋੜ੍ਹਾ ਜਿਹਾ ਬਣਾਉਣ ਦਾ ਮਕਸਦ ਇਹ ਆ, ਕਈ ਵੀਰਾਂ ਦੇ ਕਮੈਂਟ ਆਉਂਦੇ ਨੇ, ਕਹਿੰਦੇ ਨੇ ਵੀ ਸਾਡਾ ਇਹ 'ਚੋਂ ਹਿੱਸਾ ਕਿਵੇਂ ਬਣਦਾ ਜਾਂ ਦੱਸੋ। ਕੋਸ਼ਿਸ਼ ਤਾਂ ਪਹਿਲਾਂ ਵੀ ਬਹੁਤ ਵਾਰੀ ਕਰੀ ਹੈ ਹਿੱਸਿਆਂ ਬਾਰੇ ਵੀਡੀਓ ਬਣਾਉਣ ਦੀ, ਉਹ ਥੋੜ੍ਹਾ ਜਿਹਾ ਲਿਖ ਕੇ ਦੱਸਿਆ ਹੋਇਆ, ਅੱਜ ਲਿਖ ਕੇ ਵੀ ਦੱਸਿਆ, ਨਾਲ ਪ੍ਰੈਕਟੀਕਲ ਫਰਦ ਮੂਹਰੇ ਰੱਖ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਵੀਰੋ, ਵੀਡੀਓ ਲੰਬੀ ਜ਼ਰੂਰ ਆ, ਪਰ ਧਿਆਨ ਨਾਲ ਸਾਰੀ ਦੇਖਿਓ। ਆਓ ਹੁਣ ਫਰਦ ਬਾਰੇ ਸਮਝੀਏ। ਖਤੌਨੀ ਨੰਬਰ 27 ਆ, ਮਾਲਕਾਂ ਦੇ ਨਾਮ ਲਿਖੇ ਹੋਏ ਨੇ ਖਾਨਾ ਨੰਬਰ 3 'ਚ। ਖਾਨਾ ਨੰਬਰ 4 'ਚ ਹੈਗਾ ਕਾਸ਼ਤਕਾਰਾਂ ਦੇ, ਜਾਂ ਜਿਹੜੇ ਕਾਸ਼ਤਕਾਰਾਂ ਦਾ ਖਰੀਦਿਆ ਹੁੰਦਾ ਉਹ। ਬਾਕੀ ਆ ਤੁਹਾਨੂੰ ਪਤਾ ਹੀ ਆ ਵੀ ਸਿੰਚਾਈ ਦਾ ਸਾਧਨ, ਖਸਰਾ ਨੰਬਰ, ਰਕਬਾ, 8 ਨੰਬਰ 'ਚ ਵਿਸ਼ੇਸ਼ ਕਥਨ 'ਚ ਲੋਨ ਵਗੈਰਾ। ਆਪਾਂ ਨੇ ਕੀ ਸਿੱਖਣਾ ਇਹਦੇ 'ਚ? ਮਾਲਕੀ ਕੱਢਣੀ ਵੀ ਸਾਡੀ ਮਾਲਕੀ ਕਿੰਨੀ ਆ। ਪਹਿਲਾਂ ਮੈਂ ਤੁਹਾਨੂੰ ਫਰਦ ਤੋਂ ਜਾਣ ਪਛਾਣ ਕਰਾ ਦਾਂ ਫਰਦ ਦੀ ਪੂਰੀ ਦੀ ਵੀ। ਇਹ ਖੇਵਟ ਨੰਬਰ ਜਿਵੇਂ 9 ਆ, ਖਤੌਨੀ ਹੈਗੀ 27, ਇਹ ਕੰਟੀਨਿਊ ਚੱਲ ਰਹੀ ਹੈ। ਇਹਦੀ ਅਗਲੀ ਖਤੌਨੀ ਆ ਜਿਹੜੀ ਉਹ ਹੈਗੀ ਆ 28। ਠੀਕ ਹੈ ਜੀ, ਆਹ 28 ਨੰਬਰ ਖਤੌਨੀ ਦਾ। ਇਹ ਤੋਂ ਅਗਲੀ ਹੈਗੀ ਆ 29, ਖਤੌਨੀ ਨੰਬਰ 29। ਇਹ ਤੋਂ ਨੈਕਸਟ ਹੈਗੀ ਆ ਖਤੌਨੀ ਨੰਬਰ 30। ਇਸ ਤੋਂ ਅਗਲੀ ਹੈਗੀ ਆ ਖਤੌਨੀ ਨੰਬਰ 31। ਖੇਵਟ ਨੰਬਰ ਉਹੀ ਚੱਲ ਰਿਹਾ 9। ਇਹ ਮੈਂ ਪਹਿਲਾਂ ਤੁਹਾਨੂੰ ਸਮਝਾਇਆ ਹੋਇਆ ਵੀ ਖੇਵਟ ਖਤੌਨੀ ਬਾਰੇ। ਇਸ ਤੋਂ ਅਗਲੀ ਹੈਗੀ ਆ ਖਤੌਨੀ ਨੰਬਰ 32। 32 ਤੋਂ ਅੱਗੇ ਹੈਗੀ ਆ ਖਤੌਨੀ ਨੰਬਰ 33। 33 ਤੋਂ ਬਾਅਦ ਖਤੌਨੀ ਨੰਬਰ ਹੈਗੀ ਆ 34। 34 ਤੋਂ ਬਾਅਦ ਹੈਗੀ ਆ ਖਤੌਨੀ ਨੰਬਰ 35। 35 ਨੰਬਰ ਖਤੌਨੀ ਆ ਜਿਹੜੀ ਇਹ ਖੇਵਟ ਦੀ ਲਾਸਟ ਖਤੌਨੀ ਆ। ਉਹ ਆਪਾਂ ਨੂੰ ਕਿਵੇਂ ਪਤਾ ਲੱਗਿਆ? ਕਿਉਂਕਿ ਇਹਦੇ ਥੱਲੇ ਆ ਜੋੜ ਆ ਗਿਆ। ਮਿਜ਼ਾਨ, ਮਿਜ਼ਾਨ ਕਹਿੰਦੇ ਨੇ ਜੋੜ ਨੂੰ। ਮਿਜ਼ਾਨ ਕਿੱਤੇ 24, ਭਾਵ ਜਿਹੜੇ ਕੁੱਲ ਖੇਵਟ ਦੇ ਕਿੱਤੇ ਨੇ, ਖਸਰਾ ਨੰਬਰ ਨੇ, ਉਹ 24 ਨੇ। ਰਕਬਾ ਹੈਗਾ ਇਹਦਾ ਕੁੱਲ 93 ਕਨਾਲ 5 ਮਰਲੇ।
ਮਜਰੂਆ 91 ਕਨਾਲ 5 ਮਰਲੇ, ਗੈਰ ਮਜਰੂਆ ਹੈਗਾ 2 ਕਨਾਲ 0 ਮਰਲੇ। ਮਜਰੂਆ ਹੁੰਦਾ ਵੀ ਵਾਹੀਯੋਗ ਖੇਤੀਬਾੜੀ ਵਾਲਾ, ਗੈਰ ਮਜਰੂਆ ਹੁੰਦਾ ਗੈਰ ਵਾਹੀਯੋਗ। ਇਹ ਖੇਵਟ ਦਾ ਜਿਹੜਾ ਟੋਟਲ ਜੋੜ ਆ 93 ਕਨਾਲ 5 ਮਰਲੇ। ਠੀਕ ਹੈ ਜੀ। ਇਹ 9 ਖੇਵਟ ਦੀਆਂ ਜਿਹੜੀਆਂ ਖਤੌਨੀਆਂ ਨੇ ਉਹ ਹੋ ਗਈਆਂ 35। ਹੁਣ ਆਪਾਂ ਫੇਰ ਚੱਲਾਂਗੇ ਫਸਟ ਤੇ, ਜਿੱਥੇ ਮਾਲਕੀ ਆਪਾਂ ਕੱਢਣੀ ਆ। ਹੁਣ ਜਦੋਂ ਅਸੀਂ ਕਿਸੇ ਹਿੱਸੇਦਾਰ ਦਾ ਹਿੱਸਾ ਕੱਢਣਾ ਹੋਵੇ, ਸਭ ਤੋਂ ਪਹਿਲਾਂ ਲਾ ਲਓ ਵੀ ਮੰਨ ਲਓ ਕਿਸੇ ਦਾ ਵੀ ਕੱਢਣਾ ਹੋ ਸਕਦਾ, ਤੁਹਾਡੀ ਵੀ ਜਿਹੜੀ ਖੇਵਟ ਹੋਣੀ ਆ ਉਹ ਇਦਾਂ ਦੀ ਹੀ ਹੋਣੀ ਆ। ਕੋਈ ਖੇਵਟ ਛੋਟੀ ਹੁੰਦੀ ਆ, ਕੋਈ ਵੱਡੀ ਹੁੰਦੀ ਆ, ਇਹ ਮਾਲਕਾਂ 'ਤੇ ਡਿਪੈਂਡ ਕਰਦਾ ਤੇ ਮਾਲਕੀ 'ਤੇ ਵੀ ਰਕਬਾ ਕਿੰਨਾ ਗਾ। ਇਹਦਾ ਹੈਗਾ ਖੇਵਟ ਦਾ 93 ਕਨਾਲ। ਜਿਵੇਂ ਆਪਾਂ ਪਹਿਲਾਂ ਲੈ ਲਓ ਵੀ ਸਤਵਿੰਦਰ ਕੌਰ ਦਾ ਹਿੱਸਾ ਕੱਢਣਾ, ਵੀ ਸਤਵਿੰਦਰ ਕੌਰ ਦੀ ਹੈ ਜਿਹੜੀ, ਮੈਂ ਤੁਹਾਨੂੰ ਆਹ ਥੋੜ੍ਹਾ ਬੋਲਡ ਕਰ ਦੇਣਾ, ਪੜ੍ਹਨਾ ਸੌਖਾ ਰਹੂ। ਇਹਦਾ ਹਿੱਸਾ ਹੈਗਾ ਸਤਵਿੰਦਰ ਕੌਰ ਦਾ ਹਿੱਸਾ ਹੈਗਾ ਜਿਹੜਾ 799/1865 ਹਿੱਸਾ। ਅਗਲੇ ਮਾਲਕ ਦਾ ਹਿੱਸਾ ਕਿੰਨਾ? ਜੋਗਿੰਦਰ ਕੌਰ ਦਾ ਹੈਗਾ 312/1865। ਅਜੀਤ ਸਿੰਘ ਦਾ ਹੈਗਾ 49/865 ਹਿੱਸਾ। ਰਣਜੋਧ ਸਿੰਘ ਦਾ ਹੈਗਾ 49/1865 ਹਿੱਸਾ। ਸਾਰਿਆਂ ਦੀ ਨੀਚੇ 1865 ਆ। ਹਰਵੰਤ ਸਿੰਘ ਦਾ ਹੈਗਾ 13/1865 ਹਿੱਸਾ। ਜਸਪਿੰਦਰ ਸਿੰਘ ਦਾ ਹੈਗਾ 49/1865 ਹਿੱਸਾ। ਜਸਵਿੰਦਰ ਕੌਰ ਦਾ ਹੈਗਾ 302/1865 ਹਿੱਸਾ। ਇਹ ਮੈਂ ਅੱਗੇ ਸਨ ਆਫ ਤੇ ਦਾਦੇ ਦਾ ਨਾਮ ਨਹੀਂ ਬੋਲ ਰਿਹਾ, ਮੈਂ ਸਿਰਫ ਮਾਲਕ ਦਾ ਨਾਮ ਬੋਲ ਰਿਹਾ। ਜਗਜੀਤ ਸਿੰਘ ਦਾ ਹੈਗਾ 302/1865 ਹਿੱਸਾ। ਇਹ ਦੋਸਤੋ ਮੈਂ ਤੁਹਾਨੂੰ ਬੋਲਡ ਕਰਤੇ ਵੀ ਥੋੜ੍ਹਾ ਜਿਹਾ ਦੇਖਣ 'ਚ ਪੜ੍ਹਨੇ ਸੌਖੇ ਰਹਿਣਗੇ। ਜਦੋਂ ਅਸੀਂ ਹਿੱਸਾ ਕਿਸੇ ਮਾਲਕ ਦਾ ਕੱਢਣਾ, ਮਾਲਕੀ ਦੇਖਣੀ ਆ ਵੀ ਕਿੰਨੀ ਆ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਖੇਵਟ, ਫਿਰ ਉਹਦਾ ਕੁੱਲ ਜੋੜ ਵੀ ਕਿੰਨਾ। ਕੁੱਲ ਜੋੜ ਮੈਂ ਤੁਹਾਨੂੰ ਸਮਝਾਈ ਆ ਵੀ ਜਿਹੜਾ ਇਹਦਾ ਖੇਵਟ ਦਾ ਕੁੱਲ ਜੋੜ ਆ ਉਹ ਲਾਸਟ 'ਤੇ ਹੁੰਦਾ, ਇੱਥੇ ਜੋੜ ਲੱਗੇ, ਇੱਥੋਂ ਖੇਵਟ ਸਟਾਰਟ ਹੁੰਦੀ ਆ। ਜਿਹੜੀ ਉੱਪਰਲੀ ਆ, ਜਿਵੇਂ ਇਹ 9 ਆ, 9 ਹੈਗੀ ਆ ਇਹਦੀ 12 13 ਵਾਲੀ ਜਮ੍ਹਾਂਬੰਦੀ ਦੀ ਖੇਵਟ ਆ, ਹਾਲੀਆ ਜਮ੍ਹਾਂਬੰਦੀ ਦੀ ਜਿਹੜੀ ਇਹਦੇ ਬਟਾ ਵੀ 9 ਆ, ਇਹ ਹੈਗੀ ਆ ਇਸ ਤੋਂ ਪਿੱਛੇ ਵਾਲੀ ਜਿਹੜੀ 12 13 ਤੋਂ ਪਹਿਲਾਂ ਜਮ੍ਹਾਂਬੰਦੀ ਸੀਗੀ। ਠੀਕ ਹੈ ਜੀ। ਕੁੱਲ ਖੇਵਟ ਦਾ ਜੋੜ ਇਹਦਾ ਉਹ ਲਾਸਟ 'ਤੇ ਹੁੰਦਾ।
ਆ ਲਾਸਟ ਆਪਾਂ 93 ਕਨਾਲ 5 ਮਰਲੇ ਦੇਖ ਲਿਆ। ਹੁਣ ਹਿੱਸੇ ਕੱਢਣ ਵਾਸਤੇ ਜਿਹੜਾ 93 ਕਨਾਲ ਹੈ, ਇਹਦੇ ਅਸੀਂ ਮਰਲੇ ਬਣਾਵਾਂਗੇ। 93 ਗੁਣਾ 20, ਉਹਦੇ ਵਿੱਚ ਅਸੀਂ 5 ਜਿਹੜੇ ਉੱਪਰ ਮਰਲੇ ਨੇ ਉਹ ਪਲੱਸ ਕਰ ਦਾਂਗੇ। 93 ਗੁਣਾ 20 ਕਰਕੇ ਇਹਦੇ ਵਿੱਚ ਜਦੋਂ 5 ਜੋੜ ਦਾਂਗੇ, ਸਾਡੇ ਕੋਲੇ ਟੋਟਲ ਆ ਜਾਊਗਾ ਇਹ 1865। ਠੀਕ ਹੈ ਜੀ। ਹੁਣ 1865 ਨੇ ਜਿਹੜੇ, ਇਹ ਕੀ ਬਣ ਗਏ ਸਾਡੇ ਕੋਲੇ? ਇਹ ਖੇਵਟ ਦੇ ਕੁੱਲ ਹਿੱਸੇ ਬਣ ਗਏ, 1865 ਮਰਲੇ ਬਣ ਗਏ। ਹੁਣ ਜਿਹੜੇ ਇਹਦੇ ਕੁੱਲ ਹਿੱਸੇ ਨੇ, ਉਹ ਵੀ 1865 ਨੇ। ਕੁੱਲ ਹੁੰਦਾ ਜਿਹੜੇ ਨੀਚੇ ਵਾਲੇ ਬਟਿਆਂ ਦੇ ਨੀਚੇ ਹੁੰਦਾ। ਹੁਣ ਇਹਦਾ ਹਿੱਸੇ ਕੱਢਣ ਦਾ ਤਰੀਕਾ ਕੀ ਆ? 1865 ਆ ਜਿਹੜਾ, ਇਹ ਨੀਚੇ ਕੁੱਲ ਹੋ ਗਏ, ਇਹਦੇ ਮਰਲੇ ਹੋ ਗਏ। ਪਹਿਲੇ ਮਾਲਕ ਦਾ ਸਤਵਿੰਦਰ ਕੌਰ ਦਾ ਹੈਗਾ ਹਿੱਸਾ 799/1865। ਇਹਦਾ ਮਤਲਬ ਇਹ ਆ ਵੀ 1865 ਜਿਹੜੇ ਕੁੱਲ ਨੇ ਖੇਵਟ ਦੇ ਮਰਲੇ, ਉੱਪਰਲੇ ਜਿਹੜੇ ਇਹ ਵੀ ਮਰਲੇ ਨੇ। ਜਿੱਥੇ ਪੂਰੇ ਮਿਲਦੇ ਹੋਣ ਉੱਥੇ ਮੰਨ ਲਓ ਦੁਬਾਰਾ ਦੁਬਾਰਾ ਉਹਨੂੰ ਗੁਣਾ ਕਰਨ ਦੀ ਲੋੜ ਨਹੀਂ। ਜੇ ਨਾ ਹੁੰਦਾ ਤਾਂ 1865 ਆ ਜਿਹੜਾ, ਜੇ ਇਹ ਨੀਚੇ ਇੱਦਾਂ ਦੀ ਨਾ ਹੁੰਦੀ, ਕੋਈ ਹੋਰ ਫਿਗਰ ਹੁੰਦੀ, ਤਾਂ ਅਸੀਂ ਉੱਪਰਲੇ ਨੂੰ ਕੁੱਲ ਖੇਵਟ ਦੇ ਜੋੜ ਨਾਲ ਗੁਣਾ ਕਰਦੇ, ਫਿਰ ਨੀਚੇ ਵਾਲੇ 'ਤੇ ਵੰਡ ਕਰਦੇ। ਪਰ ਇੱਥੇ ਉਹ ਫਾਰਮੂਲਾ ਲਾਉਣ ਦੀ ਲੋੜ ਨਹੀਂ ਹੈਗੀ, ਇੱਥੇ ਅਸੀਂ ਸਿੱਧਾ ਹੀ ਕੱਢ ਲਾਂਗੇ। 799 ਨੂੰ ਅਸੀਂ ਹੁਣ ਡਿਵਾਈਡ ਕਰਾਂਗੇ 20 'ਤੇ। ਜਦੋਂ 20 'ਤੇ ਡਿਵਾਈਡ ਕੀਤਾ, ਸਾਡੇ ਕੋਲੇ ਆ ਗਿਆ 39.45। 39.45 ਦਾ ਮਤਲਬ ਇਹ ਆ ਵੀ 39 ਕਨਾਲਾਂ ਨੇ, ਜਿਹੜੇ ਪੁਆਇੰਟ 45 ਨੇ ਉੱਪਰ ਆਉਂਦੇ ਹੁੰਦੇ ਨੇ, ਇਹਨੂੰ ਦੁੱਗਣਾ ਕਰ ਲਵੇ। 9 ਮਰਲੇ ਹੋ ਗਏ। ਸਤਵਿੰਦਰ ਕੌਰ ਦਾ ਜਿਹੜਾ ਹਿੱਸਾ ਬਣ ਗਿਆ ਉਹ 39 ਕਨਾਲ 9 ਮਰਲੇ। ਜਿਹੜਾ ਅਗਲਾ ਮਾਲਕ ਆ ਸਾਡੇ ਕੋਲੇ ਜੋਗਿੰਦਰ ਕੌਰ, ਇਹਦੇ ਹਿੱਸੇ ਹੈਗੇ 312। ਜਦੋਂ ਇਹਨੂੰ 312 ਨੂੰ 20 'ਤੇ ਡਿਵਾਈਡ ਕਰਾਂਗੇ, ਸਾਡੇ ਕੋਲੇ ਆਜੂ 15.6। ਇਹਦਾ ਮਤਲਬ ਹੈਗਾ 15 ਕਨਾਲ 12 ਮਰਲੇ। ਜਿਹੜੇ ਪੁਆਇੰਟਾਂ ਤੋਂ ਬਾਅਦ ਹੁੰਦੇ ਨੇ ਉਹਨੂੰ ਦੁੱਗਣਾ ਕਰ ਲਵੇ, ਓਨੇ ਉੱਪਰ ਮਰਲੇ ਬਣ ਜਾਂਦੇ ਨੇ। ਅਗਲੇ ਮਾਲਕ ਦਾ ਹੈਗਾ ਅਜੀਤ ਸਿੰਘ ਦਾ 49। 49 ਨੂੰ ਡਿਵਾਈਡ ਕਰਾਂਗੇ ਜਦ ਅਸੀਂ 20 'ਤੇ, 2.45, ਇਹਦਾ ਬਣ ਜੂ 2 ਕਨਾਲ 9 ਮਰਲੇ। ਅਗਲੇ ਮਾਲਕ ਦਾ ਹਿੱਸਾ ਵੀ ਇੰਨਾ ਹੀ ਆ, ਉਹਦਾ ਵੀ 2 ਕਨਾਲ 9 ਮਰਲੇ। ਜਿਹੜਾ ਹਰਵੰਤ ਸਿੰਘ ਆ, ਇਹਦਾ ਹਿੱਸਾ ਹੈਗਾ 13/1865। ਹੁਣ 13 ਨੂੰ 20 'ਤੇ ਵੰਡਣ ਦੀ ਲੋੜ ਨਹੀਂ ਹੈ, ਸਿੱਧੇ ਹੀ ਆਪਾਂ ਦੇਖਣ 'ਚ ਹੀ ਪਤਾ ਲੱਗਦਾ ਵੀ ਇਹ 13 ਮਰਲੇ ਨੇ। ਇਸ ਤੋਂ ਅਗਲੇ ਜਸਪਿੰਦਰ ਸਿੰਘ ਦਾ ਫੇਰ 49 ਮਰਲੇ ਨੇ। 49/1865, ਇਹਨੂੰ 20 'ਤੇ ਡਿਵਾਈਡ ਕਰਾਂਗੇ, 2.45, ਇਹ ਬਣ ਗਿਆ 2 ਕਨਾਲ 9 ਮਰਲੇ।
ਜਸਵਿੰਦਰ ਕੌਰ ਦਾ ਹੈਗਾ 302 ਹਿੱਸੇ ਨੇ। 302 ਨੂੰ ਜਦੋਂ ਅਸੀਂ 20 ਤੇ ਡਿਵਾਈਡ ਕਰਾਂਗੇ 15.1, ਇਹਦਾ ਹਿੱਸਾ ਆ ਜਾਊਗਾ 15 ਕਨਾਲ 2 ਮਰਲੇ। ਇਸ ਤੋਂ ਅਗਲਾ ਮਾਲਕ ਜਿਹੜਾ ਜਗਜੀਤ ਸਿੰਘ, ਉਹਦਾ ਹਿੱਸਾ ਵੀ 302 ਹੀ ਆ, ਇਹਦਾ ਵੀ ਉਨਾ ਹੀ ਆ ਜਾਣਾ 15 ਕਨਾਲ 2 ਮਰਲੇ। ਸੋ ਵੀਰੋ, ਜਿੱਥੇ ਤਾਂ ਇਹ ਹਿੱਸੇ ਦਾ ਸਿੱਧੇ ਹੀ ਹੋਣ ਵੀ ਕੁੱਲ ਖੇਵਟ ਦੇ ਜਿੰਨੇ ਉਹਨੂੰ ਮਰਲੇ ਬਣਾ ਲਓ, ਜੇ ਉਨਾ ਹੀ ਬਟਾ ਪਾਇਆ ਹੋਇਆ ਫਿਰ ਤਾਂ ਉੱਪਰਲੇ ਉਹ ਮਰਲੇ ਹੀ ਨੇ, ਉਹਨੂੰ 20 ਤੇ ਡਿਵਾਈਡ ਕਰਕੇ ਕੱਢ ਲਓ। ਜੇ ਉਹਦੇ ਨਾਲ ਨਹੀਂ ਟੱਕਰਦੇ, ਅਲੱਗ ਫਿਗਰ ਆ ਵੀ ਕੁੱਲ ਖੇਵਟ ਦੇ ਨੇੜੇ ਉਹ ਮਰਲੇ ਹੋਰ ਬਣਦੇ ਨੇ ਤੇ ਨੀਚੇ ਜਿਹੜਾ ਇਹ ਨੀਚੇ ਦਿੱਤਾ ਹੋਇਆ ਵੀ 1865 ਨੇ, ਇਹ ਹੋਰ ਫਿਗਰ ਹੁੰਦੀ ਤਾਂ ਕੁੱਲ ਖੇਵਟ ਦਾ ਜਿੰਨਾ ਬਣੇ ਮਰਲੇ 1865, ਫਿਰ ਅਸੀਂ 1865 ਨੂੰ 799 ਨਾਲ ਗੁਣਾ ਕਰਦੇ, ਜਿੰਨੀ ਫਿਗਰ ਆਉਂਦੀ ਇਹਨੂੰ 1865 ਤੇ ਵੰਡਦੇ, ਉਹ ਸਾਡੇ ਕੋਲੇ ਮਰਲੇ ਆ ਜਾਣੇ ਸੀ, ਫਿਰ ਅਸੀਂ ਉਹਨੂੰ 20 ਤੇ ਵੰਡਣਾ ਸੀ, ਪਰ ਸਾਨੂੰ ਉਹ ਇਸ ਖੇਵਟ 'ਚ ਲੋੜ ਨਹੀਂ ਪਈ। ਇੱਦਾਂ ਕਿਸੇ ਵੀ ਖੇਵਟ ਦਾ ਤੁਸੀਂ ਆਪਦੇ ਮਾਲਕੀ ਕੱਢ ਸਕਦੇ ਹੋ। ਦੋਸਤੋ, ਇਹ ਤਾਂ ਆ ਗਈ ਮਾਲਕੀ ਵੀ ਇੰਨੀ ਇੰਨੀ ਆਈ। ਹੁਣ ਜਿਹੜੇ ਹਿੱਸੇ ਨੇ ਇਹਦਾ ਕਿਵੇਂ ਪਤਾ ਲੱਗੂ ਵੀ ਇਹ ਸਹੀ ਨੇ ਤੇ ਇੰਨੇ ਨੇ? ਹੁਣ ਇਹਦਾ ਪਹਿਲੇ ਮਾਲਕ ਦਾ ਹੈਗਾ 799, ਦੂਜੇ ਦਾ ਹੈਗਾ 312, 49, ਫੇਰ 49, 13, 49, 302, 302। ਠੀਕ ਹੈ ਜੀ। ਇਹਦਾ ਕੁੱਲ ਜੋੜਾ ਜਦੋਂ ਆਪਾਂ ਜੋੜਾਂਗੇ ਉਹ ਵੀ 1865 ਬਣੂਗਾ। ਇਹਦਾ ਮਤਲਬ ਇਹ ਹਿੱਸੇ ਜਿਹੜੇ ਬਿਲਕੁਲ ਸਹੀ ਨੇ ਵੀ ਪਹਿਲੇ ਦੇ ਹਿੱਸੇ 'ਚ ਆਉਂਦੀ ਆ ਮਾਲਕੀ 799, ਦੂਜੇ ਦੇ 312, ਇੱਦਾਂ ਇਹ 1865 ਬਣ ਗਏ। ਇਹ ਤਾਂ ਹੋ ਗਈ ਮਾਲਕੀ ਵੀ ਇੰਨੀ ਇਹਨਾਂ ਦੇ ਹਿੱਸੇ 'ਚ ਆਉਂਦੀ ਆ, ਪਰ ਆਪਾਂ ਉਹ ਕਿਵੇਂ ਦੇਖਾਂਗੇ ਵੀ ਹੁਣ ਮੌਜੂਦਾ ਇਹਦੇ ਹਿੱਸੇ ਬਚਦੀ ਕਿੰਨੀ ਆ, ਇਹਨੇ ਵੇਚੀ ਕਿੰਨੀ ਆ? ਉਹ ਆਪਾਂ ਆਹ ਖਾਨਾ ਕਾਸ਼ਤ 'ਚ ਜਾਵਾਂਗੇ, 4 ਨੰਬਰ ਖਾਨੇ ਦੇ ਵਿੱਚ। ਜਿਵੇਂ ਆ ਦੇਖ ਰਹੇ ਹੋ ਨਾ ਵੀ ਸਤਵਿੰਦਰ ਕੌਰ ਆ ਜਿਹੜੀ, ਸਤਵਿੰਦਰ ਕੌਰ ਪਤਨੀ ਪਰਵਿੰਦਰ ਸਿੰਘ, 1/2 ਹਿੱਸਾ। ਇਹ ਵੀ ਮੈਂ ਤੁਹਾਨੂੰ ਬੋਲਡ ਕਰਕੇ ਦਿਖਾ ਦੇਣਾ, ਥੋੜ੍ਹਾ ਪੜ੍ਹਨਾ ਸੌਖਾ ਰਹੂਗਾ। ਸਤਵਿੰਦਰ ਕੌਰ ਦਾ ਜਿਹੜਾ 1/2 ਹਿੱਸਾ, ਫਿਰ ਨਾਲ ਹੀ ਜਸਵਿੰਦਰ ਕੌਰ, ਇਹਦਾ ਹੈਗਾ 1/4 ਹਿੱਸਾ, ਫਿਰ ਜਗਜੀਤ ਸਿੰਘ ਆ, ਇਹਦਾ ਵੀ 1/4 ਹਿੱਸਾ। ਠੀਕ ਹੈ ਜੀ। ਜਿਹੜੇ ਮਾਲਕ ਨੇ ਸਤਵਿੰਦਰ ਕੌਰ ਦਾ ਹੈਗਾ 1/2, ਜਸਵਿੰਦਰ ਕੌਰ ਦਾ ਹੈਗਾ 1/4, ਜਗਜੀਤ ਸਿੰਘ ਦਾ ਇਹਦਾ 1/4। ਇਹ ਹੋ ਗਏ ਵੇਚਣ ਵਾਲੇ। ਇਹ ਸਾਨੂੰ ਕਿਵੇਂ ਪਤਾ ਲੱਗਿਆ? ਇਹ ਸਾਨੂੰ ਪਤਾ ਲੱਗਿਆ ਇੱਥੋਂ ਵੀ ਆਹ ਬਾਇਆਨ ਆ ਜਿਹੜਾ ਲਿਖਿਆ ਹੋਇਆ ਹਿੱਸੇਦਾਰ, ਬਾਇਆਨ ਦਾ ਮਤਲਬ ਆ ਵੀ ਇਹ ਬੰਦਿਆਂ ਨੇ ਉੱਪਰਲਾ ਹਿੱਸਾ ਵੇਚਿਆ ਖਾਨਾ ਕਾਸ਼ਤ 'ਚ। ਵੇਚਿਆ ਕਿਹਨਾਂ ਨੂੰ ਆ? ਇਹਨਾਂ ਨੂੰ। ਆਹ ਜਸਵਿੰਦਰ ਸਿੰਘ ਨੂੰ 2/9 ਹਿੱਸਾ ਦੇਤਾ, ਕੁਲਵੰਤ ਸਿੰਘ ਨੂੰ 1/6 ਹਿੱਸਾ ਦੇਤਾ, ਇਹਦਾ ਇੰਨਾ, ਬਖਸ਼ੀਸ਼ ਸਿੰਘ ਦਾ 2/9, ਜਸਵੰਤ ਸਿੰਘ, ਇਹ ਸਾਰੇ ਇੱਥੇ ਮੁਸਤਰੀਆਂ ਮਾਲਕ ਆ ਗਏ ਆ ਨੀਚੇ। ਠੀਕ ਹੈ ਜੀ। ਇਹਨਾਂ ਨੇ ਇਹ ਤੋਂ ਆਹ ਬੰਦਿਆਂ ਨੇ ਇਹਨਾਂ ਨੂੰ ਇਹ ਵੇਚਤਾ। ਵੇਚਿਆ ਕਿੰਨਾ ਰਕਬਾ? ਆਹ ਖਸਰਾ ਨੰਬਰ ਵੇਚੇ ਨੇ 2 ਕਿੱਤੇ, ਟੋਟਲ ਹੈਗਾ 10 ਮਰਲੇ। 10 ਮਰਲੇ ਇਹਨਾਂ ਨੇ ਵੇਚਤੇ। ਆਹ ਚਾਰ ਬੰਦਿਆਂ ਨੇ ਇਹਨਾਂ ਨੂੰ ਵੇਚਿਆ ਸੀ, ਪਰ ਇਹਨਾਂ ਨੇ ਅੱਗੇ ਕੀ ਕੀਤਾ? ਇਹਨਾਂ ਨੇ ਦੁਬਾਰਾ ਫੇਰ ਇਹ ਮੁਸਤਰੀਆਂ ਨੇ ਇੱਥੇ ਮਾਲਕ ਬਣ ਗਏ। ਇਹਨਾਂ ਨੇ ਦੁਬਾਰਾ ਫੇਰ ਆਹ ਬੰਦਿਆਂ ਨੂੰ ਦੇਤਾ। ਇਹਨਾਂ ਨਾਲ ਇਹ ਕਰ ਲਿਆ ਇਹਨਾਂ ਨੇ ਤਬਾਦਲਾ। ਠੀਕ ਹੈ ਜੀ। ਇਹਨਾਂ ਨੇ ਆਹ ਬੰਦਿਆਂ ਨੂੰ ਦੇਤਾ, ਇਹਨਾਂ ਨੇ ਅੱਗੇ 1 ਬਟਾ ਆਹ ਮਾਲਕ ਆਹ ਬਣ ਗਏ 1/2 ਦੇ, 1/2 ਦਾ ਜਸਵੰਤ ਸਿੰਘ ਬਣ ਗਿਆ। ਇਹਨਾਂ ਨੇ ਅੱਗੇ ਫਿਰ ਕਾਰਜ ਸਿੰਘ, ਪ੍ਰਗਟ ਸਿੰਘ ਤੇ ਸੁੱਚਾ ਸਿੰਘ, ਇਹ ਬੰਦਿਆਂ ਨਾਲ ਤਬਾਦਲਾ ਕਰ ਲਿਆ। ਹੁਣ ਲਾਸਟ ਤੇ ਜਿਹੜੇ ਮਾਲਕ ਨੇ, ਲਾਸਟ ਦੇ ਉੱਤੇ ਮਾਲਕ ਇਹ ਨੇ। ਖੇਵਟ ਥੋੜ੍ਹੀ ਖਤੌਨੀ ਆ, ਉਲਝਣ ਤਾਣੀ ਵਾਲੀ ਆ। ਮੈਂ ਤੁਹਾਨੂੰ ਇਹ ਤਾਂ ਵਿਆਖਿਆ ਕੀਤੀ ਹੈ ਇਹ ਚੀਜ਼ ਦੀ ਵੀ ਕਈ ਵਾਰੀ ਇੱਦਾਂ ਦੀ ਹੁੰਦੀ ਆ, ਤੁਹਾਨੂੰ ਪੜ੍ਹਨੀ ਥੋੜ੍ਹੀ ਜਿਹੀ ਸੌਖੀ ਕੁਛ ਪਰਸੈਂਟ ਆਪ ਸਮਝ ਆ ਜੇ। ਹੁਣ ਲਾਸਟ ਵਾਲੇ ਜਿਹੜੇ ਬੰਦੇ ਆ ਦੇਖ ਰਹੇ ਹੋ ਨਾ ਤੁਸੀਂ, ਤਬਾਦਲਾ ਗਰਿੰਦਾਨ ਕਾਸਤ ਤਬਾਦਲਾ, ਜਿਹੜੇ ਲਾਸਟ ਮਾਲਕ ਨੇ ਇਹ ਇਹਦੇ ਵਿੱਚ ਮਾਲਕ ਬਣ ਗਏ। ਕਹਿਣ ਦਾ ਮਤਲਬ ਇਹ ਹੈ ਵੀ ਉੱਪਰਲੇ ਬੰਦੇ ਨੇ ਜਿਹੜੇ ਉਹਨਾਂ ਨੇ ਇਹ ਵੇਚ ਚੁੱਕੇ 10 ਮਰਲੇ। ਅਗਲੀ ਖਤੌਨੀ ਹੈ 28। ਇਹ ਥੋੜ੍ਹਾ ਸੌਖਾ, ਤੁਹਾਨੂੰ ਇਹਦੇ ਵਿੱਚ ਸੌਖੀ ਸਮਝ ਆ ਜੂਗੀ। ਜਸਵਿੰਦਰ ਕੌਰ ਵਿਧਵਾ ਰਾਜ ਮਨਿੰਦਰ ਸਿੰਘ ਪੁੱਤਰ ਰਘਵੀਰ ਸਿੰਘ 1/2 ਹਿੱਸਾ, ਜਗਜੀਤ ਸਿੰਘ 1/2 ਹਿੱਸਾ, ਹਿੱਸੇਦਾਰ ਬਾਇਆਨ। ਬਾਇਆਨ ਇਹਦਾ ਮਤਲਬ ਉੱਪਰ ਜਸਵਿੰਦਰ ਸਿੰਘ ਅਤੇ ਜਗਜੀਤ ਸਿੰਘ ਜਿਹੜੇ ਅੱਧ ਅੱਧ ਇਹ ਵੇਚ ਰਹੇ ਨੇ। ਵੇਚ ਕਿਹਨੂੰ ਰਹੇ ਨੇ? ਜਿਹੜਾ ਬਾਇਆਨ ਤੋਂ ਬਾਅਦ ਲਿਖਿਆ ਹੁੰਦਾ। ਹਰਦੇਵ ਸਿੰਘ ਹਿੱਸੇਦਾਰ ਪੁੱਤਰ ਕਰਤਾਰ ਸਿੰਘ। ਮੁਸਤਰੀ ਕਾਸਤ ਮੁਸਤਰੀ, ਵੀ ਜਿਹੜਾ ਇਹ ਬੰਦਾ ਮਾਲਕ ਵੀ ਆ, ਮੁਸਤਰੀ ਕਾਸਤ ਦਾ ਮਤਲਬ ਇਹ ਆ ਵੀ ਮਾਲਕ ਵੀ ਆ ਤੇ ਕਾਸ਼ਤਕਾਰ ਵੀ ਆ। ਇਹਨੇ ਕਿੰਨੇ ਖਸਰਾ ਨੰਬਰ ਖਰੀਦੇ ਨੇ? 32 ਮਸਤੀਲ ਦਾ 2/2, 32 ਦਾ 9/1, ਕਿੱਤੇ 2, 3 ਕਨਾਲ 13 ਮਰਲੇ ਜਿਹੜੇ ਇਹ ਜਸਵਿੰਦਰ ਕੌਰ ਅਤੇ ਜਗਜੀਤ ਸਿੰਘ ਤੋਂ ਇਹਨਾਂ ਨੇ ਹਰਦੇਵ ਸਿੰਘ ਨੇ ਇਹ ਖਾਨਾ ਕਾਸ਼ਤ 'ਚ ਮਖਸੂਸ ਨੰਬਰ ਜਿਹੜੇ ਖਰੀਦ ਕੇ ਮਾਲਕ ਬਣ ਗਏ। ਇਹਦਾ ਮਤਲਬ ਵੀ ਹਰਦੇਵ ਸਿੰਘ ਦੀ ਕਾਸ਼ਤ ਆ, ਹਰਦੇਵ ਸਿੰਘ ਇਹ ਮਾਲਕ ਆ। ਜਿਹੜੀ ਅਗਲੀ ਖਤੌਨੀ ਆ 29, ਇਹਦੇ ਵਿੱਚ ਜਿਹੜੀ ਜਸਵਿੰਦਰ ਕੌਰ ਵਿਧਵਾ ਰਾਜਵਿੰਦਰ ਸਿੰਘ 1/2, ਜਗਜੀਤ ਸਿੰਘ 1/2 ਹਿੱਸਾ ਬਾਇਨ। ਹੁਣ ਇੱਥੇ ਕੁਲਵੰਤ ਸਿੰਘ ਪੁੱਤਰ ਕਰਤਾਰ ਸਿੰਘ ਨੂੰ ਵੇਚਿਆ ਇਹਨਾਂ ਨੇ। ਕਿੱਤੇ 2 8 ਕਨਾਲ ਰਕਬਾ ਜਿਹੜਾ ਉਹ ਵੇਚਤਾ ਇਹਨਾਂ ਨੇ। ਠੀਕ ਹੈ ਜੀ, ਇਹ ਤਾਂ ਹੋਇਆ ਖਾਨਾ ਕਾਸ਼ਤ 'ਚ ਵੇਚਿਆ ਹੋਇਆ। ਇਹ ਵੇਚਣ ਵਾਲੇ ਦਾ ਟੋਟਲ ਦੇ ਵਿੱਚੋਂ ਘਟੀ ਚਲੋ ਇੱਦਾਂ ਹੀ ਆਹ ਬਾਕੀ ਦੀਆਂ ਖਤੌਨੀਆਂ ਨੇ, ਇਹਨਾਂ ਦੇ ਵਿੱਚ ਵੀ ਵੇਚਿਆ ਹੋਇਆ। ਟੋਟਲ ਖੇਵਟ ਚੋਂ ਹਿੱਸਾ ਕੱਢ ਕੇ ਆਹ ਖਾਨਾ ਕਾਸ਼ਤ 'ਚ ਜਿੰਨਾ ਬੰਦੇ ਨੇ ਬੈ ਕੀਤਾ ਹੁੰਦਾ ਉਹਦੇ ਵਿੱਚੋਂ ਘਟਾਇਆ ਜਾਂਦਾ। ਇਹ ਤੋਂ ਇਲਾਵਾ ਅਸੀਂ ਆਹ ਜਿਹੜਾ ਵਿਸ਼ੇਸ਼ ਕਥਨ ਦਾ ਖਾਨਾ, ਇਹਦੇ ਵਿੱਚ ਵੀ ਜਿਹੜੇ intkal ਹੋਏ ਹੁੰਦੇ ਨੇ ਉਹ ਦੇਖਦੇ ਹਾਂ। ਜਿਵੇਂ ਹੁਣ ਆਹ ਲੋਨ ਲਿਆ ਹੋਇਆ ਬੰਦੇ ਨੇ, ਇਹਦੇ ਲੋਨ ਦਾ ਨੋਟ ਆ ਗਿਆ ਇਹ। ਆਹ ਬਰੂਏ intkal 1644, ਇਹ ਜਿਹੜਾ ਵਿਰਾਸਤ ਹੋਈ ਆ ਇਹਦੇ ਵਿੱਚ। ਫਿਰ ਇਸ ਤੋਂ ਅਗਲਾ ਬਰੂਏ ਰਪਟ ਨੰਬਰ ਆ, ਫੱਕ ਦੀ ਰਪਟ ਆ, ਆਰਡਰ ਰਹਿਣ ਦਾ ਨੋਟ ਆ, ਰਪਟ ਨੰਬਰ 193 ਲੋਨ ਦਾ। ਫਿਰ ਅਗਲਾ ਬਰੂ ਰਪਟ ਨੰਬਰ 275, ਇਹ ਵੀ ਲੋਨ ਦਾ ਨੋਟ ਆ। ਆਰਡਰ ਰਹਿਣ ਮਿਤੀ ਇੰਨੀ, ਇਹ ਵੀ ਲੋਨ ਦਾ, ਜਿਹੜਾ ਆਰਡਰ ਰਹਿਣ ਹੁੰਦਾ ਉਹ ਲੋਨ ਕਹਿੰਦੇ ਆਪਾਂ, ਲੋਨ ਦਾ ਨੋਟ ਹੁੰਦਾ ਜਾਂ ਲਿਮਟ ਜੋ ਵੀ ਕਰਾਈ ਹੁੰਦੀ ਹੈ ਜਿਹਦੇ ਮਾਲਕ ਵੱਲੋਂ ਕਿੰਨਾ ਰਕਬਾ ਕਿਹੜੀ ਬੈਂਕ ਨੂੰ ਕਿੰਨੇ ਪੈਸਿਆਂ ਬਦਲਿਆ, ਇਹ ਸਾਰਾ ਕੁਛ ਇੱਥੇ ਹੀ ਲਿਖਿਆ ਹੁੰਦਾ। ਇਸ ਤੋਂ ਅੱਗੇ ਕੋਈ ਨੋਟ ਹੈ ਨਹੀਂ। ਇਸੇ ਤਰ੍ਹਾਂ ਦੋਸਤੋ ਕਿਸੇ ਵੀ ਖੇਵਟ ਦਾ ਪਹਿਲਾਂ ਮਾਲਕਾਂ ਦੀ ਮਾਲਕੀ ਕੱਢ ਲਓ ਕੁੱਲ ਖੇਵਟ ਚੋਂ, ਫਿਰ ਖਾਨਾ ਕਾਸ਼ਤ ਦੇ ਵਿੱਚ ਦੇਖ ਲਓ ਵੀ ਕਿਹੜੇ ਮਾਲਕ ਨੇ ਕਿੰਨਾ ਕਿੰਨਾ ਵੇਚਿਆ ਹੋਇਆ, ਜੋ ਵੇਚਿਆ ਉਹਦੇ ਵਿੱਚੋਂ ਘਟਾ ਦਿਓ। ਅਤੇ ਇੱਧਰੋਂ ਵੀ ਦੇਖਿਆ ਜਾਂਦਾ ਹੁੰਦਾ ਜੇ ਕਿਸੇ ਨੇ intkal ਰਾਹੀਂ ਵੇਚਿਆ ਹੋਇਆ। ਠੀਕ ਆ ਦੋਸਤੋ, ਜਿੰਨੀ ਕੁ ਜਾਣਕਾਰੀ ਹੈਗੀ ਆਪਦੇ ਵੱਲੋਂ ਪੂਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ। ਜੇ ਕੋਈ ਕਮੀ ਪੇਸ਼ੀ ਰਹਿ ਜੇ ਦੋਸਤੋ ਤਾਂ ਉਹਨੂੰ ਇੰਨਾ ਉਹ ਨਾ ਕਰਿਆ ਕਰੋ ਕਿ ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਕੋਈ ਵੀਡੀਓ ਬਣਾਉਣ ਦਾ ਮੈਨੂੰ ਬਹੁਤਾ ਹਿਸਾਬ ਨਹੀਂ ਹੈਗਾ, ਇੱਕ ਦੇਸੀ ਜਿਹੇ ਬੰਦੇ ਆ, ਬਸ ਜਿਵੇਂ ਠੀਕ ਲੱਗਦਾ ਬਣਾ ਦਿੰਦੇ ਹਾਂ। ਮਕਸਦ ਸਿਰਫ ਇੰਨਾ ਹੀ ਆ ਵੀ ਜਿਹੜਾ ਗੁਣ ਸਾਨੂੰ ਪਤਾ ਕੁਛ ਥੋੜ੍ਹਾ ਬਹੁਤ ਆਉਂਦਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਈਏ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।